ਆਹ ਤਾਂ ਉਹੀ ਹਸਪੀਟਲ ਜਿਹਾ ਨਹੀਂ ਹੈ ਜਿੱਥੇ ਤੁਸੀਂ ਇਲਾਜ ਕਰਾਉਂਦੇ ਸੀ?
ਹਾਂ ਹਾਂ, ਉਹ ਇੱਧਰੋਂ ਚੜ੍ਹ ਕੇ ਉਹ ਇੱਧਰ ਚੌਰਾਹਾ ਹੋਊਗਾ ਜੀ ਇਸ ਸਾਈਡ ਤੋਂ, ਇਸ ਤੋਂ ਉੱਪਰ ਲੰਘ ਜਾਓਗੇ ਕਿ ਨੀਚੇ ਨੂੰ ਲੰਘ ਇਹ ਤੁਸੀਂ ਕਦੇ ਇਕੱਲੇ ਨੇ ਵੀ ਆਉਣਾ ਹੋਵੇ, ਇਹ ਨਿਸ਼ਾਨੀ ਹੈ, ਠੀਕ ਹੈ ਜੀ। ਇਹ ਐਮਐਲਏ ਦਾ ਪਿੰਡ ਹੈ ਜੀ ਸੁਲਤਾਨਪੁਰ।
ਅੱਛਾ।
ਅੱਗੇ ਜਾ ਕੇ ਸਾਹਮਣੇ ਆਬਾਦੀ ਹੈ, ਇਹ ਸੁਲਤਾਨਪੁਰ ਇਹਦਾ ਪਿੰਡ ਹੈ ਐਮਐਲਏ ਜਿਹੜਾ ਸੋਨੀ ਦਾ ਮੌਜੂਦਾ ਐਮਐਲਏ।
ਰਾਤ ਦੇ ਕਹਿੰਦੇ ਬਾਰਾਂ ਵਜੇ ਹੋਏ ਆ ਤੇ ਚੀਤਾ ਵੀ ਮਿਲ ਸਕਦਾ ਹੈ, ਤੇਂਦੂਆ ਵੀ ਮਿਲ ਸਕਦਾ।
ਉਹ ਬੜਾ ਬੋਲਦਾ ਮੇਰਾ ਮਾਲਕ, ਕਹਿੰਦਾ ਕਈ ਵਾਰ ਬੰਦਾ ਦਿਨ ਵਿੱਚ ਆਇਆ ਕਰ, ਰਾਤ ਨੂੰ
ਹਾਂ। ਅੱਛਾ।
जहाँ पे तेंदुए घूमते। ਉਹ ਇਹ ਇਹ ਤੇਂਦੂਆ ਨਹੀਂ ਕਹਿੰਦੇ, ਇਹ ਕਹਿੰਦੇ ਬਾਘ।
ਬਾਘ ਬਾਘ ਹਾਂ।
यहाँ पर बाघ ਮਿਲ
ਤੇਂਦੂਆ ਹੋਰ ਹੁੰਦਾ, ਬਾਘ ਹੋਰ ਹੁੰਦਾ।
ਇੱਕੋ ਹੀ ਹੈ ਜੀ।
ਨਹੀਂ ਨਹੀਂ, ਡੱਬੀਆਂ ਜਿਹੀਆਂ ਦਾ ਫਰਕ ਆ।
ਅੱਛਾ ਜੀ।
ਹਾਂ, ਜਿਹੜਾ ਤੇਂਦੂਆ ਉਹਦੇ ਡੱਬੀਆਂ ਨੇ ਆਪਣੇ, ਜਿਹੜਾ ਬਾਘ ਆ ਉਹਦੇ ਲਾਈਨਾਂ ਹੁੰਦੀਆਂ ਨੇ।
ਅੱਛਾ, ਆਵਾਜ਼ ਆ ਰਹੀ ਹੈ
ਮੋਟਰਸਾਈਕਲ ਦੀ।
ਮੋਟਰਸਾਈਕਲ। ਆ ਕੋਠੀ ਦੇਖੋ ਕਿੰਨੀ ਸ਼ਾਨਦਾਰ ਬਣਾਈ ਲੋਕਾਂ ਨੇ।
ਹਾਂ।
ਆਹ ਦੁਕਾਨ ਵਾਲਾ ਬੰਦਾ ਮਾਲਕ ਵਾ।
ਅੱਛਾ ਜੀ।
ਇਹ ਹਾਰਡਵੇਅਰ ਦਾ ਸਮਾਨ, ਕੁਰਸੀਆਂ ਕਰਸੀਆਂ ਜੋ।
ਤੇ ਆਹ ਬੜੀਆਂ ਤਾਰਾਂ ਜਿਹੀਆਂ ਲਾਈਆਂ, ਕੀ ਆ?
ਬਹੁਤ ਬਹੁਤ ਖਤਰਨਾਕ ਏਰੀਆ।
ਇਹ ਆ ਖਤਰਨਾਕ ਏਰੀਆ।
ਇਹ ਸੱਚੀ ਖਤਰਨਾਕ ਹੈ ਜੰਗਲ।
ਨਹੀਂ ਸੱਚੀ, ਹਾਂ, ਨਹੀਂ ਵੈਸੇ ਉਹਦੀ ਮੰਨਣੀ ਚਾਹੀਦੀ ਆਪਾਂ ਨੂੰ। ਜ਼ਰੂਰੀ ਨਹੀਂ ਹੈਗਾ ਵੀ ਇਹ ਪੰਗਾ ਲੈਣਾ ਹੀ ਆ। ਆਏ ਅੱਜ ਤੁਸੀਂ ਰਾਹ 'ਚ ਬੜਾ ਲੇਟ ਕਰਾਤਾ।
ਅੱਗੋਂ ਧਿਆਨ ਰੱਖਣਾ। ਹੁਣ ਤਾਂ ਆਪਾਂ ਆ ਗਏ, ਅੱਗੋਂ ਧਿਆਨ ਰੱਖ।
ਹਾਂ, ਦਿਨੇ ਤੁਰੋ ਆਪਦਾ।
ਕੈਮਰਾ ਖੋਲਿਆ, ਸੱਚੀ ਨਾ ਆ ਜਾਏ।
ਤੇ ਕੋਈ ਗੱਲ ਨਹੀਂ, ਆ ਗਿਆ ਫਿਰ ਦੇਖੀ ਜਾਓ। ਚਲੋ ਬਸ।
ਨਦੀ ਆ ਗਈ। ਉਹ ਅੱਖਾਂ ਲੱਗਦੀ ਉਹ।
ਅੱਖਾਂ ਜਗਦੀਆਂ ਦੋ।
ਆਹ ਦੇਖੋ, ਅੱਖਾਂ ਲੱਗਦੀਆਂ।
ਤਿੰਨ ਨੇ ਅੱਖਾਂ, ਅੱਖਾਂ ਪਰ ਤਿੰਨ ਨੇ।
ਮੈਂ ਨਾ ਰੀਠਾ ਸਾਹਿਬ ਗਿਆ, ਰਾਤ ਨੂੰ ਤੁਰਿਆ ਜਾਵਾਂ ਸਾਈਕਲ ਤੇ ਜੰਗਲ ਦੇ ਵਿੱਚ।
ਅੱਛਾ ਜੀ। ਹਾਂ।
ਜਿਹੜਾ ਕੋਈ ਬੰਦਾ ਮਿਲ ਜਾਏ, ਕਹਿੰਦਾ, "ਸਰਦਾਰ ਜੀ, ਬਾਹਰ ਸੇ ਆਏ ਹੋ?" ਮੈਂ ਕਿਹਾ, "ਹਾਂ।"
ਹਾਂਜੀ।
ਕਹਿੰਦੇ, "बेवकूफ मत बनो, यहाँ में बाघ जानवर भी आते हैं, टांग से खींच के ले जाएगा, इतना खतरनाक एरिया है, कहीं रुक जाओ।"
ਹਾਂ। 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 ਸਹੀ ਗੱਲ। ਹਾਂ।
मैं कहा, "नहीं, बस दस पंद्रह किलोमीटर रह गया।" वो कहते, दस पंद्रह किलोमीटर छोड़ो, कहते, तुम्हारे को वापिस हमारे सामने आ जाए कोई चीज।
ਹਾਂ। ਹਾਂ। ਹਾਂ।
ਮੈਂ ਇੱਕ ਜਗ੍ਹਾ ਰੋਕ ਕੇ ਫੋਟੋ ਖਿੱਚਣ ਲੱਗ ਪਿਆ।
ਅੱਛਾ ਜੀ।
ਮੈਂ ਚਲੋ ਮੈਂ ਚਲੋ ਘਰ ਜਾ ਕੇ ਫੋਟੋ ਪਾਤੀ।
ਹਾਂ।
ਉਹ ਕਿਸੇ ਬੰਦੇ ਨੇ ਮੇਰੀ ਫੋਟੋ ਦਾ ਸਕਰੀਨਸ਼ਾਟ ਲੈ ਕੇ ਉਹਦੀ ਸਰਕਲ ਲਾ ਕੇ ਭੇਜਿਆ।
ਹਾਂ। ਅੱਛਾ।
ਜਦੋਂ ਦੇਖਿਆ ਤੇ ਭੈਣ ਫੋਟੋ ਦੇ ਵਿੱਚ ਮੇਰੇ ਮਗਰ ਦੋ ਅੱਖਾਂ ਜਗਦੀਆਂ ਸੀ।
ਅੱਛਾ।
ਇਹ ਸਾਰਾ ਕੁਝ ਜੰਗਲ ਹੈ ਘਣਾ।
ਹਾਂ।
ਇੱਥੇ ਬਾਂਦਰ ਬੁੰਦਰ ਹੈਗੇ ਆ। ਜਿੱਥੇ ਬਾਂਦਰ ਹੋਵੇ ਨਾ, ਉੱਥੇ ਜਾਨਵਰ ਹੁੰਦੇ।
ਆ ਜਾਂਦੇ ਆ, ਹਾਂਜੀ।
ਉਹਨਾਂ ਨੂੰ ਪਤਾ ਤਾਂ ਵੀ ਇੱਥੇ ਬਾਂਦਰ ਹੈਗੇ, ਹੁਣ ਇੱਥੇ ਜਾਣਾ ਮੈਂ ਸ਼ਿਕਾਰ ਮੈਂ।
ਬਿਲਕੁਲ।
ਇੱਥੇ ਮੈਂ ਹਿਰਨ ਦੇਖੇ ਸੀ।
ਅੱਛਾ।
ਜੰਗਲ ਹੈ ਨਾ ਉਹ ਘਣਾ, ਉੱਥੇ ਨੀਚੇ ਵੀ ਜਾਂਦੇ ਲੋਕ।
ਹਾਂ। ਬਿਲਕੁਲ। ਚਲੋ ਕੋਈ ਨਹੀਂ, ਆਪਣਾ ਤਾਂ ਹੁਣ ਥੋੜਾ ਹੀ ਰਹਿ ਗਿਆ।
ਬਸ ਆ ਗਏ। ਮੇਨ ਆਪਾਂ ਨਦੀ ਨਦੀ ਟੱਪ ਲਈ।
ਨਦੀ ਤੇ ਹੀ ਆਉਂਦੇ ਆ ਪਾਣੀ ਪੂਣੀ ਪੀਣ।
ਹਾਂ, ਇਹ ਸ਼ਮਸ਼ਾਨ ਘਾਟ ਵੀ ਆ ਸਕਦੇ ਜੇ ਕਦੇ ਰੋਸਟਡ ਖਾਣ ਦਾ ਮਨ ਹੋਵੇ। ਪੰਦੋਲੀ।
ਸਹੀ ਗੱਲ। ਕੁਠਾਰ ਪਿੰਡ ਆ ਰਿਹਾ, ਕੁਠਾਰ।
ਇਹ ਉਹਦਾ ਮੰਦਿਰ ਪਰਸ਼ੂਰਾਮ ਦਾ ਉੱਪਰ ਬਣਿਆ ਹੈ।
ਉਹਦੇ ਆਉਂਦਾ ਲੂੰਬੜ।
ਲੂੰਬੜ
ਉਹ ਆਪਣੇ ਗਿੱਦੜ, ਗਿੱਦੜ ਸੀ।
ਕਿਹੜਾ?
ਹਾਂ।
ਅੱਛਾ ਜੀ, ਆ ਗਿਆ ਉਹ ਕੈਮਰੇ 'ਚ
ਹਾਂ ਜੀ। ਹੈਂ, ਪਤਾ ਨਹੀਂ,
ਆ ਗਿਆ ਹੋਣਾ।
ਆ ਹੀ ਗਿਆ ਉਹ।
ਮੈਂ ਤਾਂ ਤੇਂਦੂਏ ਦਾ ਬੱਚਾ ਲੱਗਦਾ।
<laughs>
ਅੱਛਾ, ਗਿੱਦੜ ਹੁੰਦਾ ਇਹ?
ਗਿੱਦੜ, ਗਿੱਦੜ।
ਗਿੱਦੜ ਨਹੀਂ ਉਹ ਹੁੰਦਾ ਮੇਰੇ ਖਿਆਲ ਭੇੜੀਆ ਭੂੜੀਆ।
ਗਿੱਦੜ ਹੁੰਦਾ ਜੀ। ਆ ਉਹ ਗਿੱਦੜ ਹੁੰਦਾ, ਗਿੱਦੜ।
ਅੱਛਾ ਜੀ, ਸਾਰਾ ਦੇਖਦਾ ਹੀ ਸਾਨੂੰ ਹਨਾ।
ਹੋਰ ਇਹ ਕੁੱਤੇ ਵਰਗੇ ਹੀ ਹੁੰਦੇ ਆ।
ਗੱਲ ਤਾਂ ਮੰਨਣ ਵਾਲੀ ਹੈ ਵੀ ਖਤਰਨਾਕ ਕੀਤੀ।
ਹੋਰ ਜੇ ਦਸ ਬਾਰਾਂ ਗਿੱਦੜ ਇਕੱਠੇ ਹੋ ਕੇ ਪੈ ਜਾਣ, ਦੋ ਚਾਰ ਕੁੱਤੇ ਨਹੀਂ ਛੱਡਦੇ ਆਪਾਂ ਨੂੰ, ਇਹ ਤਾਂ ਫੇਰ ਗਿੱਦੜ ਨੇ।
ਠੀਕ ਆ, ਵੀਡੀਓ ਚੈੱਕ ਕਰੂੰਗਾ ਮੈਂ।
ਹਾਂ
ਕੱਟ ਕੱਟ ਲਾ ਕੇ ਨਾ ਦੁਬਾਰਾ ਸ਼ੁਰੂ ਕਰਤੀ ਹੈ, ਹੋਰ ਪਤਾ ਲੱਗ ਜੂਗਾ ਨਾ ਵੀ ਉਹਦੇ
ਹਾਂ ਹਾਂ, ਸਹੀ ਗੱਲ ਆ।
ਕੀ ਪਤਾ ਆ ਗਿਆ ਹੋਵੇ ਵਿੱਚ, ਕੈਮਰੇ ਤਾਂ ਖੁੱਲ੍ਹਾ ਹੀ ਸੀ।
ਹਾਂ ਹਾਂ,
ਇੱਕ ਉਹ ਵੀ ਹੁੰਦਾ ਸਿਆਰ,
ਉਹ ਵੀ ਇਹੋ ਜਿਹਾ ਹੀ ਹੁੰਦਾ।
ਇੱਕ ਹੋਰ ਹੁੰਦਾ ਉਹ ਖਤਰਨਾਕ ਜਾਨਵਰ ਜੀ, ਆਪਣੇ ਕੀ ਨਾਮ ਆ, ਉਹ ਵੀ ਤਰ੍ਹਾਂ ਹੁੰਦਾ, ਉਹਦਾ ਮੂੰਹ ਲੰਬਾ ਹੁੰਦਾ,
ਅੱਛਾ ਜੀ।
ਇਹਦਾ ਮੂੰਹ ਗੋਲ ਸੀ ਨਾ,
ਇਹਦਾ ਥੋੜਾ ਜਿਹਾ ਲੰਬਾ ਸੀ, ਥੋੜਾ ਜਿਹਾ।
ਹਾਂ, ਉਹਦਾ ਉਹਦਾ ਜ਼ਿਆਦਾ ਲੰਬਾ ਹੁੰਦਾ ਅੱਗੇ ਤੋਂ।
ਹਾਂ,
ਉਹ ਹੂੰ ਬੋਲਦਾ, ਕੀ ਨਾਮ ਹੁੰਦਾ
ਉਹੀ ਹੈ ਫਿਰ ਇਹ, ਉਹੀ ਆਹੋ।
ਉਹੀ ਹੈ, ਇਹ ਛੋਟਾ ਹੈ ਨਾ।
ਹਾਂ, ਉਹ ਕੁੱਤੇ ਵਾਂਗੂ ਜਿਵੇਂ ਕੁੱਤੇ ਰੋਂਦੇ ਹੁੰਦੇ ਆ, ਉਹੀ ਗਿੱਦੜ ਹੀ ਹੁੰਦੇ ਆ ਉਹ।
ਹਾਂ, ਤੇ ਇਹਦਾ ਕੋਈ ਹੋਰ ਵੀ ਨਾਮ ਹੈਗਾ,
ਹੋਰ ਵੀ ਹੋਊਗਾ। ਪੰਜਾਬੀ 'ਚ ਆਪਾਂ ਗਿੱਦੜ ਕਹਿ ਦਿੰਦੇ ਆ, ਇੱਧਰ ਕੁਛ ਹੋਰ ਕਹਿੰਦੇ ਹੋਣਗੇ।
ਲੱਕੜ ਬੱਗਾ,
ਲੱਕੜ ਬੱਗਾ।
ਲੱਕੜ ਬੱਗਾ ਵੀ ਕਹਿੰਦੇ ਇਹਨੂੰ।
ਹਾਂ,
ਉਹ ਵੱਖਰਾ ਹੁੰਦਾ
ਸ਼ਾਇਦ ਇਹਦੀ ਨਸਲ 'ਚੋਂ ਹੀ ਹੁੰਦਾ, ਪਰ ਉਹ ਹੁੰਦਾ ਹੋਰ ਆ। ਇੱਧਰੋਂ ਜਾਣਾ।
ਅਸਲ। ਹਾਂ, ਅਸਲ 'ਚ ਕੁੱਤਾ ਹੋ ਗਿਆ, ਇਹ ਲੱਕੜ ਬੱਗਾ ਹੋ ਗਿਆ, ਸਿਆਰ ਹੋ ਗਿਆ, ਲੂੰਬੜੀ ਹੋ ਗਈ, ਤੇ ਗਿੱਦੜ ਹੋ ਗਿਆ, ਲੱਕੜ ਬੱਗਾ ਹੋ ਗਿਆ, ਇਹ ਸਾਰੇ ਇੱਕੋ ਹੀ ਨਸਲ ਆ ਕੁੱਤੇ ਦੀ, ਬਸ ਕੋਈ ਖੁੰਖਾਰ ਹੈ, ਕੋਈ ਘੱਟ ਖੁੰਖਾਰ।
ਹਾਂ ਹਾਂ ਹਾਂ, ਇੱਕੋ ਹੀ ਆ। ਹਾਂ, ਬਸ।
ਇਹ ਰਾਤ ਨੂੰ ਸੜਕ ਤੇ ਨਿਕਲਦੇ ਸ਼ਿਕਾਰ ਲਈ,
ਹਾਂਜੀ ਹਾਂਜੀ,
ਕੋਈ ਬਿੱਲੀ ਦਾ ਬੱਚਾ ਮਿਲ ਜੇ, ਕੋਈ ਛੋਟਾ ਕੁੱਤੇ ਦਾ ਬੱਚਾ ਮਿਲ ਜੇ, ਚੱਕ ਲੈਂਦੇ।
ਸਹੀ ਗੱਲ ਆ। ਚੱਕਦੇ ਆ।
ਇੱਕ ਬਿੱਲੀ ਦੀ ਨਸਲ ਚ ਹੁੰਦਾ ਖਤਰਨਾਕ ਬਾਗੜ ਬਿੱਲਾ,
ਹਾਂਜੀ।
ਉਹ ਨਿਆਣੇ ਚੱਕ ਕੇ ਲੈ ਜਾਂਦਾ।
ਅੱਛਾ ਜੀ।
ਮੇਰੇ ਅੱਗੇ ਇੱਕ ਵਾਰੀ ਹਿਰਨ ਆ ਗਿਆ।
ਅੱਛਾ, ਇੱਥੇ ਹੀ?
ਹਾਂ, ਤੇ ਤੇ ਤਿੰਨ ਚਾਰ ਵਾਰੀ ਉਹ ਵੀ ਆ ਗਿਆ ਖਰਗੋਸ਼।
ਹੂੰ, ਉਹ ਤਾਂ ਵਾਧੂ ਹੁੰਦੇ ਇੱਧਰ।
ਤੇ ਇੱਕ ਦੋ ਵਾਰੀ ਆ ਵੀ ਜਾਨਵਰ ਆਇਆ, ਮੈਨੂੰ ਪਤਾ ਨਹੀਂ ਇਹਦਾ ਨਾਮ ਕੀ ਹੈ। ਮੈਂ ਇਹਨੂੰ ਵੀ ਖਰਗੋਸ਼ ਦਾ ਵੱਡਾ ਰੂਪ ਸਮਝੀ ਜਾਂਦਾ ਸੀ।
ਹਾਂ, ਗਿੱਦੜ।
ਕੱਢੀ ਜਾਓ, ਕੱਢੀ ਜਾਓ,
ਲੰਘਾ ਨਾ ਲੰਘਾ ਦਾਂਗੇ, ਕੋਈ ਨਹੀਂ, ਬਹੁਤ ਜਗ੍ਹਾ।
ਨਾਲ ਹੀ ਆਪਣਾ ਕਿਲੋਮੀਟਰ ਹੋ ਗਿਆ।
ਠੀਕ।
ਮੈਂ ਨਾ ਵੀਡੀਓ ਤੋਂ ਥੰਬਨੇਲ ਦਾ ਬਣਾ ਦੇਣਾ, ਇਸ ਵੀਡੀਓ ਵਿੱਚ ਗਿੱਦੜ ਕਿੰਨੇ ਮਿੰਟ ਤੇ ਆਇਆ ਤੇ ਤੇਂਦੂਆ ਕਿੰਨੇ ਮਿੰਟ ਤੇ ਆਇਆ।
ਹਾਂ ਹਾਂ
ਤੇ ਇਹ ਸਹੀ ਦੱਸਣਾ ਕਿ ਹਾਂ ਸੌ ਰੁਪਏ ਕੈਸ਼ ਗੂਗਲ ਪੇ ਨਹੀਂ।
ਹਾਂ। ਆਹ ਜਾਂਦਾ ਇੱਕ ਬਿੱਲੀ, ਆਹ ਛੋਟਾ ਗਿੱ- ਚੀਤਾ।
ਨਹੀਂ ਨਹੀਂ, ਬਿੱਲੀ।
ਛੋਟਾ ਚੀਤਾ।
ਛੋਟਾ ਚੀਤਾ ਜੀ।
ਉਹ ਚੀਤਾ।
ਹੈ ਤਾਂ ਬਿੱਲੀ ਸੀ।
ਆਹੋ।
ਉੱਪਰ ਚੜ੍ਹ, ਉੱਪਰ ਚੜ੍ਹ, ਚੜਾ ਦੋ, ਚੜਾ ਦੋ।
ਕਰ ਜਾ, ਉਹ ਗੇਅਰ ਤਾਂ ਛੋਟਾ ਕਰ ਲਈਏ। ਥੱਲੇ।
ਉਦੋਂ ਮੈਂ ਕਮਰਾ ਧੋਤਾ ਤਾਂ ਇੱਥੇ ਚਿੱਕੜ ਬਹੁਤ ਹੋ ਗਿਆ ਆ, ਸਾਰੀ ਮਿੱਟੀ ਖਿਲਰੀ ਉਦੋਂ ਦੀ ਐਕਟਿਵਾ ਦੇ ਟਰੱਕ ਚੱਕਿਆ ਨਾਲ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ।